ਸਰਕਾਰ ਤੋੜਨ ਦੀ ਚੱਲੀ ਗੱਲ, ਕੌਣ ਹੈ ਕਿਸ ਦੇ ਵੱਲ? ਆਪਰੇਸ਼ਨ ਲੋਟਸ ਦਾ ਅਸਲੀ ਸੱਚ ਕੀ? ਆਪਰੇਸ਼ਨ ਲੋਟਸ, ਚੋਣਾਂ ਹੁੰਦੀਆਂ ਨੇ, ਇਸ ਦਾ ਜ਼ਿਕਰ ਵੀ ਹੁੰਦਾ ਹੈ। ਇਸ ਦੇ ਨਾਲ ਹੀ ਹੁਣ ਸਿਆਸੀ ਆਗੂ ਸਿਆਸੀ ਬਿਆਨਾਂ ਦੇ ਨਾਲ-ਨਾਲ ਸਿਆਸੀ ਭਵਿੱਖਬਾਣੀਆਂ ਵੀ ਕਰਨ ਲੱਗੇ ਨੇ। ਜੀ ਹਾਂ, ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ PTC News ਤੇ ਇੰਟਰਵਿਊ ਕਰ ਰਹੇ ਸਨ ਤੇ ਇਸੇ ਇੰਟਰਵਿਊ 'ਚ ਉਹਨਾਂ ਨੇ ਦਾਅਵਾ ਕੀਤਾ ਕਿ ਆਪ ਦੇ 45 ਵਿਧਾਇਕ ਭਾਜਪਾ ਦੇ ਟੱਚ 'ਚ ਨੇ ਤੇ ਭਗਵੰਤ ਮਾਨ ਕਿਸੇ ਸਮੇਂ ਵੀ ਏਕਨਾਥ ਸ਼ਿੰਦੇ ਬਣ ਸਕਦੇ ਨੇ, ਕਿਸੇ ਸਮੇਂ ਵੀ ਤਖਤਾ ਪਲਟਿਆ ਜਾ ਸਕਦਾ ਹੈ। ਇੱਕ ਪਾਸੇ PTC News ਤੇ ਇੰਟਰਵਿਊ ਚੱਲੀ ਤਾਂ ਦੂਜੇ ਪਾਸੇ ਇਸ ਤੇ ਪ੍ਰਤੀਕਰਮ ਵੀ ਆਉਣੇ ਲੱਗੇ ਨੇ। ਆਮ ਆਦਮੀ ਪਾਰਟੀ ਵੱਲੋਂ ਤਾਂ ਫਤਿਹ ਜੰਗ ਬਾਜਵਾ ਦਾ ਜ਼ਿਕਰ ਕਰਦਿਆਂ ਪ੍ਰਤਾਪ ਬਾਜਵਾ ਨੂੰ ਹੀ ਭਾਜਪਾ ਦਾ ਬੰਦਾ ਦੱਸ ਦਿੱਤਾ ਗਿਆ।
ਮੈਨੂੰ ਪਤਾ ਲੱਗੀ ਇਹਨਾਂ ਦੀਆਂ ਗਵਰਨਮੈਂਟ ਦੀਆਂ ਏਜੰਸੀਆਂ 45 ਬੰਦਿਆਂ ਨਾਲ ਇਨ ਟੱਚ ਸਨ।
ਹੂੰ
ਤੁਹਾਨੂੰ ਯਾਦ ਹੋਏਗਾ, ਇਲੈਕਸ਼ਨਸ ਤੋਂ ਪਹਿਲੇ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੇ 45 ਬੰਦਿਆਂ ਨਾਲ ਜਿਹੜੀਆਂ ਬੀਜੇਪੀ ਦੀਆਂ ਸੈਂਟਰ ਏਜੰਸੀਜ਼ ਨੇ, ਉਹ ਇਨ ਟੱਚ ਨੇ।
ਹੂੰ ਗੱਲਬਾਤ ਹੋਈ ਸੀ। ਹੂੰ
ਯੈਸ, ਇਹਨਾਂ ਕੀਤੀ, ਉਹਨਾਂ ਚੋਂ ਦੋ ਬੰਦੇ ਛੱਡ ਵੀ ਗਏ।
ਹੂੰ
ਮੇਰੇ ਕਹਿਣ ਤੋਂ ਬਾਅਦ ਤੁਹਾਡਾ ਰਿੰਕੂ ਗਿਆ, ਸੁਸ਼ੀਲ ਰਿੰਕੂ ਸਿਟਿੰਗ ਐਮਪੀ ਚਲਾ ਗਿਆ, ਜਿਹੜਾ ਹੁਣ ਸ਼ੀਤਲ ਅੰਗੁਰਾਲ ਇਹ ਚਲਾ ਗਿਆ ਜੀ।
ਹੂੰ ਸਿਟਿੰਗ ਐਮਐਲਏ ਸੀ। ਹੂੰ
ਇਹ ਤਾਂ ਤੁਹਾਡੇ ਸਾਹਮਣੇ ਹੀ ਆ ਗਿਆ।
ਹੂੰ ਹੂੰ
ਕਈ ਹੋਰ ਨੇ। 45 ਬੰਦਿਆਂ ਦਾ ਮੈਨੂੰ ਪਤਾ ਹੈ ਜਿਹੜੇ ਬੀਜੇਪੀ ਇਹਨਾਂ ਨਾਲ ਇਨ ਟੱਚ ਸੀ।
ਹੂੰ
ਤੋ ਅਜੇ ਹੁਣ ਕਿੰਨੇ ਕੁ ਨੇਪਰੇ ਚੜ੍ਹਨਗੇ, ਕਿੰਨੇ ਕੁ ਛੱਡਣਗੇ, ਨਹੀਂ ਛੱਡਣਗੇ, ਮੈਂ ਕਹਿ ਕੋਈ ਨਹੀਂ। ਮੈਂ 100% ਸ਼ੋਰ ਹਾਂ, ਜਿਉਂ-ਜਿਉਂ ਇਹਨੂੰ ਤਬਦੀਲ ਕਰਨ ਦਾ ਫੈਸਲਾ ਕਰਨਗੇ, ਉਸ ਤਰ੍ਹਾਂ ਉਸ ਤਰ੍ਹਾਂ ਹੀ ਇਹ ਭਾਜਪਾ ਦੇ ਪਹਿਲੇ ਹੀ ਨੇੜੇ।
ਹੂੰ ਹੂੰ।
ਬਾਜਵਾ ਸਾਹਿਬ ਨੂੰ ਆਪਦੇ ਭਰਾ ਦਾ ਤਾਂ ਪਤਾ ਨਹੀਂ ਲੱਗਿਆ ਵੀ ਉਹ ਬੀਜੇਪੀ ਨਾਲ ਕਦੋਂ ਟੱਚ ਹੋ ਗਿਆ, ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ 2 ਸਾਲ ਤੋਂ ਰੋਜ਼ ਜਿਹੜੇ ਆ ਬਿਆਨ ਜਿਹੜੇ ਆ ਉਹ ਦਿੰਦੇ ਆ। ਅਸਲ 'ਚ ਨਾ ਇਹ ਕਿਉਂਕਿ ਬਾਜਵਾ ਸਾਹਿਬ ਦੀ ਬੜੀ ਨੇੜਤਾ ਬੀਜੇਪੀ ਨਾਲ ਪਹਿਲਾਂ ਵੀ ਰਹੀ ਹੈ ਤੇ ਅੱਜ ਦੀ ਘੜੀ ਵੀ ਨੇੜਤਾ। ਇਹ ਤਾਂ ਕਾਂਗਰਸ ਦੇ ਐਮਐਲਏ ਨਹੀਂ ਪੂਰੇ ਹੁੰਦੇ, ਕਿਉਂਕਿ ਐਮਐਲਏ ਬੜੇ ਘੱਟ ਨੇ। ਜੇ ਕਿਤੇ 40 ਤੋਂ ਉੱਪਰ ਹੁੰਦੇ ਤਾਂ ਬਾਜਵਾ ਸਾਹਿਬ ਕਦੋਂ ਦੇ ਉਹਨਾਂ ਚੋਂ ਤੋੜ ਕੇ ਬੀਜੇਪੀ ਸ਼ਾਮਲ ਹੋ।
ਜ਼ਿਕਰ ਖਾਸ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਹੁਣ ਆਪਣੇ ਵਿਧਾਇਕਾਂ ਤੇ ਪੂਰਾ ਮਾਣ ਹੋਣ ਦੀ ਗੱਲ ਕਹਿ ਰਹੀ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ 2022 ਚ ਵਿਧਾਇਕ ਬਣਨ ਤੋਂ ਬਾਅਦ ਆਪਰੇਸ਼ਨ ਲੋਟਸ ਦਾ ਜ਼ਿਕਰ ਕੀਤਾ ਸੀ ਤੇ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਆਪਣੀ ਪਾਰਟੀ ਬਦਲ ਲਈ ਤੇ ਆਮ ਆਦਮੀ ਪਾਰਟੀ ਤੇ ਹੀ ਇਲਜ਼ਾਮ ਲਗਾ ਦਿੱਤੇ ਸਨ। ਹੁਣ ਸਵਾਲ ਇਹ ਹੈ ਕਿ ਕੌਣ ਕਿਸ ਵੱਲ ਹੈ, ਕਿਹੜਾ ਆਪਣੀ ਪਾਰਟੀ ਦੀ ਪਿੱਠ 'ਚ ਛੁਰਾ ਖੋਭ ਰਿਹਾ ਹੈ? ਕੀ ਆਪਰੇਸ਼ਨ ਲੋਟਸ ਦਾ ਅਸਰ ਹੋਵੇਗਾ ਜਾਂ ਫਿਰ ਇਹ ਬਿਆਨ ਸਿਰਫ ਸਿਆਸੀ ਬਿਆਨ ਬਣ ਕੇ ਰਹਿ ਜਾਣਗੇ? ਪਰ ਪ੍ਰਤਾਪ ਬਾਜਵਾ ਦੇ ਇਸ ਬਿਆਨ ਨੇ ਮੁੜ ਤੋਂ ਸਿਆਸੀ ਫਿਜ਼ਾਵਾਂ 'ਚ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ। ਰਵਿੰਦਰ ਮੀਤ ਦੇ ਨਾਲ ਹਰਪ੍ਰੀਤ ਬੰਦੇਸ਼ਾ ਦੀ ਰਿਪੋਰਟ, PTC News.